ਅੱਜ ਡੇਢ ਸਾਲ ਬਾਅਦ ਸਿੱਧੂ ਮੂਸੇਵਾਲੇ ਦਾ ਬਾਪ ਧਾਹਾਂ ਮਾਰ-ਮਾਰ ਕੇ ਰੋਂਦਾ ਹੈ। ਉਹਦੀ ਮਾਂ ਰੋਂਦੀ ਹੈ, ਲੇਕਿਨ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਜਿਹਨੇ ਮਾਰਿਆ ਉਹ ਜੇਲ੍ਹ ਦੇ ਵਿੱਚ ਇੰਟਰਵਿਊ ਦਿੰਦਾ ਤੇ ਉਹ ਕਹਿੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਬਾਪ ਨੂੰ ਵੀ ਗਾਂਹ ਮਾਰਾਂਗੇ, ਅਸੀਂ ਮਾਰਿਆ ਜਾਓ, ਜਿਹੜਾ ਕਰਨਾ ਕਰ ਲੋ। ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸਰਕਾਰ ਨੂੰ ਵੀ ਇਹ ਇੰਟਰਵਿਊ ਕਿੱਥੇ ਹੋਈ ਹੈ। ਇਹ ਇੰਟਰਵਿਊ ਬਠਿੰਡੇ ਹੋਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ। ਅੱਜ ਡੇਢ ਸਾਲ ਬਾਅਦ ਸਿੱਧੂ ਮੂਸੇਵਾਲੇ ਦਾ ਬਾਪ ਧਾਹਾਂ ਮਾਰ-ਮਾਰ ਕੇ ਰੋਂਦਾ, ਉਹਦੀ ਮਾਂ ਰੋਂਦੀ ਹੈ, ਲੇਕਿਨ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹਨੇ ਮਾਰਿਆ ਜਿਹਨੇ ਮਾਰਿਆ ਉਹ ਜੇਲ੍ਹ ਦੇ ਵਿੱਚ ਇੰਟਰਵਿਊ ਦਿੰਦਾ ਤੇ ਉਹ ਕਹਿੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਬਾਪ ਨੂੰ ਵੀ ਗਾਂਹ ਮਾਰਾਂਗੇ, ਅਸੀਂ ਮਾਰਿਆ ਜਾਓ, ਜਿਹੜਾ ਕਰਨਾ ਕਰ ਲੋ। ਤੇ ਅੱਜ ਤੱਕ ਅੱਜ ਤੱਕ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸਰਕਾਰ ਨੂੰ ਵੀ ਇਹ ਇੰਟਰਵਿਊ ਕਿੱਥੇ ਹੋਈ ਹੈ। ਇਹ ਇੰਟਰਵਿਊ ਬਠਿੰਡੇ ਹੋਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ। ਜੇਲ੍ਹ 'ਚ ਬੰਦਾ ਬੰਦ ਹੈ, ਦੋ ਸੌ ਤੋਂ ਵੱਧ ਮੁਕੱਦਮੇ ਹੈ, ਫੇਰ ਜੇਲ੍ਹ 'ਚ ਬੈਠਾ ਇੰਟਰਵਿਊ ਦੇ ਰਿਹਾ ਹੈ। ਇਹਦਾ ਮਤਲਬ ਪੰਜਾਬ ਦਾ ਜਿਹੜੇ ਹਾਲਾਤ ਹਨ ਉਹ ਗੰਭੀਰ ਹੁੰਦੇ ਜਾ ਰਹੇ ਨੇ। ਇਹ ਪੰਜਾਬ ਨੂੰ ਬੜਾ ਮੁਸ਼ਕਲ ਨਾਲ ਅਸੀਂ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਇਹ ਕਾਲੇ ਦਿਨ ਪੰਜਾਬ ਦੇ ਅੰਦਰ ਬਾਨਵੇਂ ਚ ਮੈਂ ਛੋਟਾ ਜਿਹਾ ਹੋਇਆ ਕਰਦਾ ਸੀ, ਉਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਸਨ ਪੰਜਾਬ ਦੇ ਅੰਦਰ, ਪਤਾ ਨਹੀਂ ਸੀ ਕੌਣ ਕਿਹਨੂੰ ਗੋਲੀ ਮਾਰ ਜੇ। ਸਾਡੀ ਸਰਕਾਰ ਬਣੀ, ਕਾਂਗਰਸ ਪਾਰਟੀ ਨੇ ਬੀੜਾ ਚੁੱਕਿਆ, ਸਾਰੀਆਂ ਪਾਰਟੀਆਂ ਛੱਡ ਗਈਆਂ, ਬਾਈਕਾਟ ਕਰ ਗਈਆਂ ਤੇ ਕਾਂਗਰਸ ਪਾਰਟੀ ਖੜੀ ਹੋ ਕੇ ਚੁਣਾਵ ਲੜੀ ਤੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਬਣਿਆ ਤੇ ਦੁਬਾਰੇ ਫੇਰ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ, ਸਵਰਗੀਆ ਬੇਅੰਤ ਸਿੰਘ ਤੇ ਉਦੋਂ ਦੇ ਲੋਕ, ਕੈਬਨਿਟ ਦੇ ਵਜ਼ੀਰ, ਸਾਰੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਔਰ ਪੰਜਾਬ ਨੂੰ ਮੁੜ ਦੁਬਾਰੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ, ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ।